ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਈ ਲੋਕ ਨਾ ਮਿਸ਼ਨ ਜੋ ਸੰਦੂਰ ਹੋਇਆ, ਉਹਦੇ ਐਵੀਡੈਂਸ ਮੰਗ ਰਹੇ, ਸਬੂਤ ਮੰਗਦੇ ਆ। ਉੱਥੇ ਘੱਟ ਤੋਂ ਘੱਟ ਸੌ ਤੋਂ ਉੱਪਰ ਤਾਂ ਉਹਨਾਂ ਦੇ ਫੌਜੀ ਮਾਰੇ ਗਏ ਆ ਤੇ ਚਾਲੀ ਪੰਜਾਹ ਜ਼ਖਮੀ ਹੋਏ ਆ ਤੇ ਕਾਫੀ ਸਿਵਲੀਅਨ ਲੋਕਾਂ ਦੀ ਵੀ ਡੈਥ ਹੋਈ ਹੈ ਤੇ ਉਹਨਾਂ ਦੀ ਕਾਫੀ ਤਬਾਹੀ ਹੋਈ ਹੈ ਉੱਥੇ। ਤੇ ਹੌਲੀ ਹੌਲੀ ਉਹ ਵੀ ਹੁਣ ਮੰਨਣ ਲੱਗ ਗਏ ਇਹ ਗੱਲ, ਕਿਉਂਕਿ ਆਪਣੀ ਏਅਰ ਫੋਰਸ ਨੇ ਟਾਰਗੇਟ ਉੱਥੇ ਹੀ ਕੀਤਾ ਜਿੱਥੇ ਉਹਨਾਂ ਦਾ ਕੈਂਪ ਸੀ, ਲਾਂਚ ਪੈਡ ਸੀ ਜਿੱਥੇ। ਤੇ ਹਰ ਗੱਲ ਨੂੰ ਨਾ ਇਦਾਂ ਰਾਜਨੀਤਿਕ ਇਸ਼ੂ ਨਾ ਬਣਾਇਆ ਕਰੋ। ਜਿੱਥੇ ਗੱਲ ਦੇਸ਼ ਦੀ ਆਉਂਦੀ ਹੈ, ਦੇਸ਼ ਨਾਲ ਇਦਾਂ ਦੇ ਸਬੂਤ ਨਾ ਮੰਗਿਆ ਕਰੋ ਇਦਾਂ ਦੇ। ਨਾਲੇ ਤੁਸੀਂ ਫੌਜ ਤੇ ਹੀ ਸਵਾਲ ਖੜੇ ਕਰਦੇ ਹੋ। ਇਹ ਜੇ ਫੌਜ ਤੇ ਹੀ ਸਵਾਲ ਖੜੋ ਖੜੇ ਕਰੋਗੇ ਤੇ ਉਹਨਾਂ ਦਾ ਮੋਰਲ ਹੋਰ ਤੁਸੀਂ ਤੋੜਦੇ ਹੋ ਫੌਜ ਦਾ। ਤੇ ਆਪਣੀ ਫੌਜ ਨੇ ਜੰਮੂ ਕਸ਼ਮੀਰ ਦੇ ਜੋ ਆਪਣੇ ਸਾਹਮਣੇ ਉਹਨਾਂ ਦੀ ਪੋਸਟ ਸੀ, ਇਹ ਨਹੀਂ ਐਗਜ਼ੈਕਟ ਮੈਨੂੰ ਪਤਾ ਕਿਹੜੀ ਪੋਸਟ ਤੋਂ ਅਟੈਕ ਕੀਤਾ, ਤੇ ਉਹਨਾਂ ਦੀ ਉਹ ਵੀਡੀਓ ਵੀ ਹੈਗੀ ਸੋਸ਼ਲ ਮੀਡੀਆ ਤੇ, ਜਿਹੜਾ ਸਰਚ ਕਰਕੇ ਲੱਭਣਾ ਚਾਹਵੇ ਲੱਭ ਸਕਦਾ। ਤੇ ਬਿਲਕੁਲ ਉਹਨਾਂ ਦੇ ਸਾਹਮਣੇ ਜੋ ਉਹਨਾਂ ਦੀ ਪੋਸਟ ਸੀ, ਉਹ ਬਿਲਕੁਲ ਤਬਾਹ ਕਰਤੀ ਤੇ ਉਹ ਛੱਡ ਕੇ ਹੀ ਚਲੇ ਗਏ ਆ। ਜਿਹੜੇ ਸੀ ਨਾ ਇਹ ਉਹਨਾਂ ਦੇ ਪਾਕ ਰੇਂਜਰ, ਉਹ ਛੱਡ ਕੇ ਉੱਥੋਂ ਜਾ ਚੁੱਕੇ ਆ ਤੇ ਉੱਥੇ ਦੁਬਾਰਾ ਪੋਸਟ ਹੀ ਨਹੀਂ ਆਈ। ਤੇ ਉਹਨਾਂ ਨੇ ਵਾਈਟ ਕੱਪੜਾ ਉੱਥੇ ਲਹਿਰਾ ਦਿੱਤਾ ਕਿ ਅਸੀਂ ਨਹੀਂ ਚਾਹੁੰਦੇ ਲੜਾਈ, ਤੇ ਵਾਈਟ ਕੱਪੜਾ ਜਾਣੀ ਜੰਗਬੰਦੀ ਦੀ ਨਿਸ਼ਾਨੀ ਹੁੰਦਾ। ਸੋ ਇਸ ਕਰਕੇ ਹਰ ਗੱਲ ਦਾ ਸਬੂਤ ਨਾ ਮੰਗਿਆ ਕਰੋ, ਦੇਸ਼ ਦੀ ਫੌਜ ਦਾ, ਆਰਮੀ ਦਾ ਹੌਸਲਾ ਵਧਾਉਣ ਵਾਲੀ ਗੱਲ ਕਰਿਆ ਕਰੋ, ਤੋੜਨ ਵਾਲੀ ਨਾ ਕਰੋ। Thank you.